ਜਿਹੜੀ ਹੈਗੀ ਹੈ, ਉਹ ਗਨ ਪੁਆਇੰਟ ਤੇ ਖੋਹ ਲਈ ਗਈ ਸੀ ਬਲੌਂਗੀ ਦੇ ਏਰੀਆ ਦੇ ਵਿੱਚ। ਅ, ਸਾਡੀਆਂ ਇਮੀਡੀਏਟਲੀ ਟੀਮਾਂ ਜਿਹੜੀਆਂ ਸੀਗੀਆਂ, ਅ, ਥਾਣੇ ਦੀ ਟੀਮਾਂ, ਸੀਆਈਏ ਦੀ ਟੀਮਾਂ ਇਮੀਡੀਏਟਲੀ ਐਕਸ਼ਨ ਦੇ ਵਿੱਚ ਆ ਗਈਆਂ ਤੇ ਕੇਸ ਨੂੰ ਅਸੀਂ ਟਰੇਸ ਕਰਨਾ ਸ਼ੁਰੂ ਕੀਤਾ। ਤਾਂ ਇਹਦੇ ਵਿੱਚ ਸਾਨੂੰ ਸਫਲਤਾ ਮਿਲੀ ਜਦੋਂ ਅਸੀਂ ਹੁਣ ਇਹ ਇਹਨਾਂ ਦੇ ਇਹਦੇ ਵਿੱਚ ਜਿਹੜੇ ਇਨਵੋਲਵਡ ਤਿੰਨ ਦੋਸ਼ੀ ਨੇ, ਉਹ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤਿੰਨੇ ਦੋਸ਼ੀਆਂ ਤੋਂ ਜਿਹੜੀ ਅ, ਖੋਈ ਹੋਈ ਗੱਡੀ ਸੀ, ਉਹ ਵੀ ਰਿਕਵਰ ਹੋਈ ਹੈ ਤੇ ਉਸ ਦੇ ਨਾਲ ਜਿਹੜਾ ਵੈਪਨ ਤਿੰਨ ਸੌ ਪੰਦਰਾਂ ਬੋਰ ਦਾ ਇੱਕ ਦੇਸੀ ਕੱਟਾ ਯੂਜ਼ ਹੋਇਆ ਸੀਗਾ, ਉਹ ਵੀ ਇਹਦੇ ਵਿੱਚ ਰਿਕਵਰ ਕਰ ਲਿਆ ਗਿਆ। ਅ, ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਪਿਛਲੇ ਕਰੀਬ ਦੋ ਮਹੀਨਿਆਂ ਤੋਂ ਬਲੌਂਗੀ ਏਰੀਆ ਦੇ ਵਿੱਚ ਇੱਕ ਪੀਜੀ 'ਚ ਰਹਿ ਰਹੇ ਸਨ ਤੇ ਇਹ ਡੇਲੀ ਅਪ ਡਾਊਨ ਫਾਜ਼ਿਲਕਾ ਦੇ ਬੇਸਿਕਲੀ ਪਿੱਛੋਂ ਰਹਿਣ ਵਾਲੇ ਨੇ। ਫਾਜ਼ਿਲਕਾ ਤੋਂ ਇੱਥੇ ਆਉਂਦੇ ਸੀ ਨੇ ਕਿ ਇਹਨਾਂ ਨੇ ਪੀਜੀ ਦਾ ਕਮਰਾ ਰੈਂਟ ਤੇ ਲਿੱਤਾ ਹੋਇਆ ਸੀ ਤੇ ਇੱਥੇ ਆ ਕੇ ਰਹਿ ਪੈਂਦੇ ਸੀ ਤੇ ਜਾਂਦੇ ਹੋਏ ਵਾਰਦਾਤ ਕਰਕੇ, ਕੋਈ ਨਾ ਕੋਈ ਇੰਸੀਡੈਂਟ ਕਰਕੇ ਉਸ ਤੋਂ ਬਾਅਦ ਇਹ ਵਾਪਸ ਫਾਜ਼ਿਲਕਾ ਚਲੇ ਜਾਂਦੇ ਸਨ। ਹਜੇ ਤੱਕ ਇਹਨਾਂ ਦੀਆਂ ਦੋ ਚੋਰੀ ਦੀਆਂ ਵਾਰਦਾਤਾਂ ਵੀ ਸਾਹਮਣੇ ਆਈਆਂ, ਜਿਹਦੇ ਵਿੱਚ ਇੱਕ ਐਕਟਿਵਾ ਉਹਨੂੰ ਚੋਰੀ ਕੀਤੀ ਸੀ, ਪਲੱਸ ਇੱਕ ਬੁਲੇਟ ਮੋਟਰਸਾਈਕਲ ਜਿਹੜਾ ਹੈਗਾ ਉਹ ਚੋਰੀ ਕੀਤਾ ਸੀਗਾ। ਇਹ ਅ, ਇਸ ਗੱਡੀਆਂ ਦੇ ਵਿੱਚ, ਚਾਹੇ ਚੋਰੀ ਜਾਂ ਖੋਈਆਂ ਹੋਈਆਂ ਗੱਡੀਆਂ, ਇਹਦੇ ਉੱਤੇ ਜਾਲੀ ਨੰਬਰ ਪਲੇਟ ਲਾ ਕੇ ਜਾਂ ਤਾਂ ਉਸ ਨੂੰ ਖੁਦ ਇਸਤੇਮਾਲ ਕਰਦੇ ਸਨ ਜਾਂ ਫਿਰ ਅੱਗੇ ਕਿਸੇ ਨੂੰ ਇਸਤੇਮਾਲ ਕਰਨ ਵਾਸਤੇ ਦਿੰਦੇ ਸਨ ਤੇ ਜਾਂ ਫਿਰ ਉਸ ਗੱਡੀ ਨੂੰ ਵੇਚ ਦਿੰਦੇ ਸਨ। ਅ, ਇਹ ਇਹਨਾਂ ਦੀ ਇਹਨਾਂ ਚ ਮੋਡਸ ਆਪਰੈਂਡੀ ਇਹਨਾਂ ਦੀ ਇਹ ਸੀ, ਇਹਨਾਂ ਨੇ ਲੁ- ਅ, ਲੁਧਿਆਣੇ ਦੇ ਲੁਧਿਆਣੇ ਦੇ ਇੱਕ ਬੰਦੇ ਚੋਂ ਲੁਧਿਆਣੇ ਦੇ ਇੱਕ ਬੰਦੇ ਤੋਂ ਪਹਿਲਾਂ ਫੋਨ ਚੋਰੀ ਕੀਤਾ।
ਬੰਦੇ ਤੋਂ।
ਉੱਥੇ ਫੋਨ ਚੋਰੀ ਕਰਕੇ ਫਿਰ ਉਸ ਫੋਨ ਰਾਹੀਂ ਇਹਨਾਂ ਨੇ ਜਿਹੜੀ ਸੀ ਅ, ਗੱਡੀ ਜਿਹੜੀ ਸੀਗੀ, ਉਹ ਕੈਬ ਬੁੱਕ ਕਰਾਈ ਸੀ ਤਾਂ ਕਿ ਟਰੇਸ ਨਾ ਹੋ ਪਾਉਣ ਇਹ, ਤੇ ਉਸ ਅ, ਜਿਹੜੀ ਐਪ ਰਾਹੀਂ ਜਿਹੜੀ ਕੈਬ ਬੁੱਕ ਕਰਾਈ ਸੀ, ਫਿਰ ਉਸ ਤੋਂ ਬਾਅਦ ਉਸ ਕੈਬ ਨੂੰ ਗਨ ਪੁਆਇੰਟ ਤੇ ਖੋਇਆ ਸੀਗਾ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਇਹਨਾਂ ਦਾ ਕਿਸ ਤਰ੍ਹਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ? ਕਿਉਂਕਿ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਅਗਨੀਵੀਰ ਦਾ ਸਿਪਾਹੀ ਹੈ।
ਹਾਂਜੀ, ਇਹਨਾਂ ਦਾ ਹਜੇ ਤੱਕ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਫਿਲਹਾਲ ਸਾਹਮਣੇ ਨਹੀਂ ਆਇਆ। ਫਸਟ ਟਾਈਮ ਹੀ ਜਿਹੜੇ ਹੈਗੇ ਅਰੈਸਟ ਹੋਏ ਇਸ ਟਾਈਮ ਤੇ।
ਹੂੰ।
ਇਹਦੇ ਵਿੱਚ ਇੱਕ ਜਿਹੜਾ ਅ, ਇਸ਼ਮੀਤ ਸਿੰਘ ਨਾਮ ਦਾ ਬੰਦਾ ਹੈ, ਇਹ ਅ, ਬਤੌਰ ਅਗਨੀਵੀਰ ਅ, ਦੋ ਹਜ਼ਾਰ ਬਾਈ ਦੇ ਵਿੱਚ ਭਰਤੀ ਹੋਇਆ ਸੀਗਾ ਤੇ ਕਰੀਬ ਪਿਛਲੇ ਦੋ ਮਹੀਨਿਆਂ ਤੋਂ ਇਹ ਛੁੱਟੀ ਤੇ ਆਏ ਸੀ ਤੇ ਮੁੜ ਕੇ ਉਸ ਤੋਂ ਬਾਅਦ ਭਗੌੜਾ ਹੋਇਆ ਹੋਇਆ ਤੇ ਵਾਪਸ ਨਹੀਂ ਗਿਆ।
ਦੋ ਹਜ਼ਾਰ ਬਾਈ ਚ।
ਦੋ ਹਜ਼ਾਰ ਬਾਈ ਚ ਐਡਮਿਟ ਭਰਤੀ ਹੋਇਆ ਸੀ, ਰਿਕਰੂਟ ਹੋਇਆ ਸੀ।
ਸਰ, ਇਹ ਤਿੰਨੋਂ ਕੋਈ ਐਡਿਕਟ ਹੈ, ਡਰੱਗ ਐਡਿਕਟ ਹੈ? ਇਹ ਕਿਉਂ ਕਰ ਰਹੇ ਸੀ ਇਹ?
ਇਹ ਡਰੱਗ ਐਡਿਕਸ਼ਨ ਦੀ ਤਾਂ ਗੱਲ ਸਾਹਮਣੇ ਨਹੀਂ ਆਈ ਹੈ ਕੋਈ, ਪਰ ਹਜੇ ਤੱਕ ਇਹ ਕਿ ਇਹ ਪੈਸੇ ਵਾਸਤੇ ਇਹ ਚੀਜ਼ ਕਰਦੇ ਸੀ, ਗੱਡੀਆਂ ਨੂੰ ਜਾਂ ਤਾਂ ਵੇਚਦੇ ਸੀਗੇ ਜਾਂ ਫਿਰ ਆਪਦਾ ਇਸਤੇਮਾਲ ਕਰਦੇ ਸੀ, ਜਾਲੀ ਨੰਬਰ ਪਲੇਟ ਲਗਾ ਕੇ।
सर, कितने की एज के हैं ये?
ਇਹ ਅ, ਅਠਾਰਾਂ ਤੋਂ ਤੇ ਬਾਈ ਤੇਈ ਸਾਲ ਦੇ ਯੰਗਸਟਰਸ ਹੈ।
ਪ੍ਰਭਪ੍ਰੀਤ ਦਾ ਭਰਾ ਹੈ, ਸਗਾ ਭਰਾ ਹੈ?
ਇਹ ਸਗਾ ਭਰਾ ਹੈ, ਹਾਂਜੀ, ਦੋ ਸਗੇ ਭਰਾ ਹੈ, ਇੱਕ ਉਹਨਾਂ ਦਾ ਦੋਸਤ।
ਸਰ, ਇਹ ਕੱਟਾ ਕਿੱਥੋਂ ਲੈ ਕੇ ਆਇਆ ਸੀਗਾ? ਕੋਈ ਆ ਰਿਹਾ ਕੋਈ ਕਨੈਕਸ਼ਨ ਜਿਹੜਾ ਹੈਗਾ ਇਹਦਾ?
ਇਹ ਕੱਟਾ ਜਿਹੜਾ ਹੈਗਾ ਕਾਨਪੁਰ ਯੂਪੀ ਤੋਂ ਲੈ ਕੇ ਆਏ ਨੇ, ਉੱਥੋਂ ਪਤਾ ਕਰਕੇ ਲੈ ਕੇ ਆਏ ਨੇ ਤੇ ਸਾਡੀ ਉਹਦੇ ਇਨਵੈਸਟੀਗੇਸ਼ਨ ਜਿੱਥੋਂ ਲੈ ਕੇ ਆਏ ਉਹਦੇ ਪ੍ਰਤੀ ਜਾਰੀ ਹੈ।
ਠੀਕ ਹੈ। ਤਾਂ ਸਰ, ਇਹ ਇਹਨਾਂ ਨੇ ਇਸੀ ਏਰੀਆ ਨੂੰ ਜੋ ਟੈਕਸੀ ਸਨੈਚ ਹੋਈ ਸੀ ਗਨ ਪੁਆਇੰਟ ਤੇ, ਇਹਨਾਂ ਨੇ ਪੂਰਾ ਪਲਾਨ ਤਰੀਕੇ ਦੇ ਨਾਲ ਕੀਤੀ ਹੈ ਕਿ ਅਸੀਂ ਉਹ ਕਰਨੀ ਹੈ, ਹੁਣ ਤੱਕ ਦੀ ਇਨਵੈਸਟੀਗੇਸ਼ਨ?
ਹਾਂਜੀ ਹਾਂਜੀ ਇਹ 'ਚ ਬੇਸਿਕਲੀ ਜਿਵੇਂ ਮੈਂ ਦੱਸਿਆ ਹੈ ਕਿ ਫਿਰੋਜ਼ ਫਾਜ਼ਿਲਕਾ ਤੋਂ ਆਉਂਦੇ ਸੀਗੇ, ਉੱਥੇ ਉੱਥੇ ਬਾਈ ਟ੍ਰੇਨ ਜਾਂ ਬਾਈ ਬੱਸ ਆਉਂਦੇ ਸੀਗੇ ਤੇ ਇੱਥੇ ਆਪਣੇ ਪੀਜੀ ਦੇ ਵਿੱਚ ਜਿਹੜਾ ਕਮਰਾ ਸੀ, ਉੱਥੇ ਰਹਿੰਦੇ ਸੀਗੇ। ਫਿਰ ਲੇਟ ਨਾਈਟ ਜਾਂ ਅਰਲੀ ਮਾਰਨਿੰਗ ਕੋਈ ਚੋਰੀ ਜਾਂ ਅ, ਲੁੱਟ ਖੋਹ ਦੀ ਵਾਰਦਾਤ ਕਰਕੇ ਫਿਰ ਉਹ ਗੱਡੀ ਸਮੇਤ ਫਾਜ਼ਿਲਕਾ ਚਲੇ ਜਾਂਦੇ।
ਤੇ ਹਾਲੇ ਤੱਕ ਸਰ ਕੋਈ ਹੋਰ ਰਿਕਵਰੀ ਹੋਈ ਹੈ? ਜਿਵੇਂ ਤੁਸੀਂ ਗੱਡੀ ਦੀ ਗੱਲ ਕਰ ਰਹੇ ਹੋ, ਜਿਵੇਂ ਤੁਸੀਂ ਕਿਹਾ ਕਿ ਬੁਲੇਟ ਵੀ ਸੀਗਾ, ਐਕਟਿਵਾ ਵੀ ਸੀਗਾ।
ਉਹ ਵੀ ਰਿਕਵਰਡ ਹੈ ਜੀ। ਇਹਦੇ ਵਿੱਚ ਬੁਲਟ मोटरसाइकिल
मतलब टोटल कितनी कि, अभी तक कितना सामने आया, कितनी करी है इन्होंने क्रिमिनल एक्टिविटी?
अभी तक फिलहाल तीन तो हमारे पास रिकवर्ड है, तो बाकी इनसे पूछताछ अभी जारी है, तो और भी काफ़ी इंसिडेंट्स इनसे रिकवर होने के।
सर, ये बुलेट मोटरसाइकिल, एक्टिवा यहीं से मोहाली से ही हुई है चोरी से?
मोहाली से, मोहाली से, हाँ जी, यहीं से।
ओके, तो सर, ये करते क्या थे? जाली नंबर प्लेट्स लगा के पी बी सत्तर, पी बी सेवेंटी बलौंगी से।
ये दोनों बलौंगी से ही चोरी हुए हैं।
तो सर, करते क्या थे?
खरड़।
आगे सेल आउट करते थे या फिर इन पे कोई वारदातों को अंजाम वगैरह कुछ ऐसा?
तो ये अ, वारदात को अंजाम देने के लिए यूज़ हुआ तो साथ सामने नहीं आई ये चीज़, लेकिन या तो खुद की एक, एक दो गाड़ियाँ खुद इस्तेमाल कर रहे थे, एक दो गाड़ियाँ जो थी इन्होंने बेच दी।
ਸਰ, ਕਿਹਨੂੰ ਵੇਚਦੇ ਸੀਗੇ ਉਹ, ਕੋਈ ਜਾਣਕਾਰੀ ਮਿਲੀ ਹੈ?
ਉਹ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹਨੂੰ ਅੱਗੇ ਵੇਚਦੇ ਸੀ ਚੋਰੀ ਵਾਲੀ ਗੱਡੀਆਂ, ਉਹਨਾਂ ਦੇ ਖਿਲਾਫ ਵੀ ਜੇ ਉਹਨਾਂ ਦਾ ਕਸੂਰ ਹੋਇਆ ਤਾਂ ਕਾਰਵਾਈ ਹੋਈ, ਪਰ ਕਿਉਂਕਿ ਜਾਲੀ ਨੰਬਰ ਪਲੇਟ, ਜਾਲੀ ਕਾਗਜ਼ ਬਣਾ ਕੇ ਦਿੰਦੇ ਸੀ, ਤਾਂ ਉਸ ਹਿਸਾਬ ਨਾਲ ਇਹੀ ਗੱਲ ਸੀ।
ਉਹ ਇਹੀ ਇਹੀ ਕਰਦੇ ਸੀਗੇ? ਇਹਨਾਂ ਚੋਂ ਕੌਣ ਕਰਦਾ ਸੀ ਮੇਨ, ਮੇਰਾ ਕਿਹੜਾ ਮਾਸਟਰਮਾਈਂਡ ਸੀਗਾ?
ਮੇਨ ਕਿੱਥੇ ਸੀ?
ਇਸ ਇਸ ਮੀਟਿੰਗ
ਇਸ਼ਮੀਤ ਹੀ ਮਾਸਟਰਮਾਈਂਡ।
ਕੁਛ ਸਰ ਪਤਾ ਲੱਗਿਆ ਕਿੰਨਾ ਕੁ ਪੜ੍ਹੇ ਹੋਏ ਨੇ ਇਹ ਸਾਰੇ? ਕਿਉਂਕਿ ਇੱਕ ਤਾਂ ਅਗਨੀਵੀਰ ਹੈ, ਬਾਕੀਆਂ ਦਾ ਕੀ ਕੁਛ
ਇਹ ਅਹ, ਇਹ ਪਲੱਸ ਟੂ
तो बैकग्राउंड क्या है?
ਪਲੱਸ ਟੂ ਤੱਕ
ਪਾਸ ਹੈ, ਇੱਕ ਸ਼ਾਇਦ ਇੱਕ ਟੈਂਥ ਪਾਸ ਹੈ, ਦੋ ਪਲੱਸ ਟੂ ਪਾਸ ਹੈ।
ਸਾਰੇ ਪਲੱਸ ਟੂ ਪਾਸ ਨੇ ਬਾਕੀ?
ਸਰ, ਇਹਦੇ ਵਿੱਚ ਮੇਨ ਕੁਐਸਚਨ ਇਹ ਹੈ ਕਿ ਇਨ ਡਰਾਈਵ ਐਪ ਰਾਹੀਂ ਇਹਨਾਂ ਨੇ ਬੁੱਕ ਕੀਤਾ। ਕਈ ਕੰਪਲੇਂਟਸ ਤੁਹਾਡੇ ਕੋਲ ਵੀ ਆਈ, ਤੁਸੀਂ ਵੀ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਹੈ। ਇਹ ਕਿੰਨੇ ਸੇਫ ਹੈ? ਕਿਉਂਕਿ ਓਲਾ ਹੋ ਗਈ, ਊਬਰ, ਇਹ ਤਾਂ ਰਜਿਸਟਰਡ ਹੈ, ਲੇਕਿਨ ਇਸ ਤਰ੍ਹਾਂ ਦੀ ਜਿਹੜੀ ਐਪਸ ਹੈ, ਉਹਦਾ ਕਈ ਵਾਰੀ ਡਾਟਾ ਨਹੀਂ ਮਿਲ ਪਾਉਂਦਾ, ਜਿਸ ਕਰਕੇ ਪ੍ਰੋਬਲਮ ਜਿਹੜੀ ਆਬਵੀਅਸ ਹੁੰਦੀ ਹੈ।
ਨਹੀਂ, ਡੇਟਾ ਦੀ ਕੋਈ ਪ੍ਰੋਬਲਮ ਨਹੀਂ, ਡੇਟਾ ਦੀ
ਇਹ- ਇੱਕ ਐਡ ਕਰਨਾ ਚਾਹੂੰਗਾ, ਅੱਜ ਵੀ ਜੇ ਚੰਡੀਗੜ੍ਹ ਦੀ ਗੱਲ ਕਰ ਲਈਏ, ਬੜੇ ਸਾਰੇ ਟੈਕਸੀ ਡਰਾਈਵਰਸ ਇਕੱਠੇ ਹੋ ਕੇ ਐਸੋਸੀਏਸ਼ਨਸ, ਉਹ ਵੀ ਇਹੀ ਪ੍ਰੋਟੈਸਟ ਕਰ ਰਹੇ ਨੇ ਕਿ ਜਿਹੜੇ ਰਜਿਸਟਰਡ ਐਪਸ ਨੇ ਉਹਨਾਂ ਨੂੰ ਇਸੀ ਚੀਜ਼ 'ਤੇ ਜਿਹੜਾ ਬੰਨਿਆ ਜਾ ਰਿਹਾ, ਜਦਕਿ ਜੋ ਨਾਨ ਰਜਿਸਟਰਡ ਐਪਸ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਹੂੰ ਹੂੰ ਉਹਨਾਂ ਦਾ ਵੀ ਇਹੀ ਪ੍ਰੋਟੈਸਟ,
ਇਹ ਚੀਜ਼ਾਂ ਸਾਹਮਣੇ ਹੋ ਰਹੀਆਂ ਤੇ ਫਿਰ ਇਸ ਤੇ ਵੀ ਕਿੰਨਾ ਕੁ ਐਕਸ਼ਨ ਜਿਹੜਾ ਉਹ ਮੋਹਾਲੀ ਪੁਲਿਸ ਜਿਹੜੀ ਲਏਗੀ ਇਸ ਚੀਜ਼ ਤੇ?
ਉਹਦੇ 'ਚ ਇੱਕ ਸ਼ਾਮਿਲ ਹੈ ਜੀ ਐਨ ਡਰਾਈਵ।
ਨਹੀਂ, ਇਹ 'ਚ ਅਸੀਂ ਲੀਗਲੀ ਇਹਨੂੰ ਸਟੱਡੀ ਕਰ ਲੈਂਦੇ ਹਾਂ। ਜੇ ਲੀਗਲ ਇਹਦੇ ਵਿੱਚ ਕੋਈ ਇਲੀਗੈਲਿਟੀ ਹੁੰਦੀ ਹੈ ਤਾਂ ਅਸੀਂ ਉਹ ਵੀ ਫਿਰ ਕਾਰਵਾਈ ਨਹੀਂ ਸੱਜਣ
ਕਿਉਂਕਿ ਬਲਾਬਲਾ ਵਰਗੀ ਐਪਸ ਨੇ, ਇਹ ਇਨਡਰਾਈਵ ਵਰਗੀ ਐਪਸ ਨੇ, ਤੇ ਬਹੁਤ ਕੁਝ ਇਸ ਤੇ ਫਿਰ ਕ੍ਰਿਮੀਨਲ ਐਕਟੀਵਿਟੀਜ਼ ਬਹੁਤ ਈਜ਼ੀ ਹੋ ਸਕਦੀਆਂ ਨੇ।
ਨਹੀਂ, ਇਹਦੀ ਲੀਗਲ ਲੀਗੈਲਿਟੀ ਅਸੀਂ ਇਹਦੇ ਵਿੱਚ ਸਟੱਡੀ ਕਰ ਲੈਂਦੇ ਹਾਂ, ਥੋੜੀ ਲੀਗਲ ਮੈਨਰ ਚਾਹੀਏ।
अ, सर अ, ये पिछले कई केसेस मोहाली में ऐसे ट्रेस भी आप लोगों ने किए हैं जिसमें जैसे वरना गैंग था। अ, सर सामने आता कि फिरोजपुर की तरफ या फाजिल्का की तरफ ये गाड़ियाँ, और वहाँ पे काफ़ी जाली नंबर प्लेट लगा के गाड़ियाँ
काफ़ी है।
ਸਕ੍ਰੈਪ ਡੀਲਰਸ ਵੀ ਹੈ।
चलती हैं। तो आप लोगों ने अपने काउंटर पार्ट से कुछ बात हुई हो या क्या एक्शन है सर?
बिल्कुल जी, बिल्कुल। इवन रिटन लेटर्स भी लिखे हुए हैं, वर्बली भी बात हुई हुई है उसके रिगार्डिंग कि वहाँ पे काफ़ी इंसिडेंट्स इस टाइप के होते हैं, रहते हैं। चलो, हम कॉन्फिडेंस यही कह सकते हैं कि हमारे तो सारे इंसिडेंसेस जो वो ट्रेस हुए हैं, लेकिन फिर भी आपकी बात बिल्कुल ठीक है, काफ़ी जो है हमारे पास जो अक्यूज्ड आए हैं वो फिरोजपुर फजिल्का एरिया से रहने को बिलोंग करते हैं।
मतलब वहाँ पे सर इजी है बेचना या क्या, मतलब what is the reason कि that is the hub of all this things?
नहीं, ये तो अब थोड़ा देखना पड़ेगा कि इजी है कि नहीं है, बट हाँ, ये बात सही है कि वहाँ के रहने वाले लोग काफ़ी आए हैं।
ਸਰ, ਅਰੈਸਟ ਕਿੱਥੋਂ ਹੋਏ ਹੈ ਤਿੰਨੋਂ?
ਉੱਥੇ ਫਾਜ਼ਿਲਕਾ ਤੋਂ ਹੀ ਕੀਤਾ,
ਫਾਜ਼ਿਲਕਾ ਤੋਂ।
ਫਾਜ਼ਿਲਕਾ ਤੋਂ
ਪਿੰਡੋਂ ਹੀ ਕੀਤਾ।
सर, एक और चीज़, जिस तरह पीजी या जो किराएदार हैं, उनकी रजिस्ट्रेशन प्रॉपर थानों में नहीं करवाई जा रही है, तो उसके लिए भी कुछ आप लोग कर रहे हैं, क्योंकि पीजी बहुत यूज़ हो रहे हैं।
नहीं नहीं, बिल्कुल, ये हमने वेरीफाई भी किया है, सारी हम रेगुलर ड्राइव्स भी चलाते हैं इसके रिगार्डिंग कि जितने भी आप किराएदार रखते हैं या पीजीज में रखते हैं तो उसकी प्रॉपर पुलिस वेरिफिकेशन कराइए। ये जो है ये अभी रिसेंट ही गए हैं, ये इन्होंने दो महीने पहले ही कमरा लिया था, तो इन चीज़ इस चीज़ के लिए अभी रजिस्ट्रेशन प्रोसेस शायद इनका भी चल रहा हो,
मतलब ये रजिस्टर्ड नहीं थे सर?
ये रजिस्टर्ड नहीं थे।
ठीक है।